ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਆ ਜੀ 11:45 ਤੇ ਆਪਾਂ 12 ਵਜੇ ਲਾਈਵ ਆਉਣਾ ਆ, ਤੇ ਫਿਰ ਮੈਂ ਕਿਹਾ ਚਲੋ ਵਲੌਗ ਦੀ ਵੀ ਜਿਹੜੀ ਆਪਾਂ ਸਟਾਰਟਿੰਗ ਆ ਉਹ ਕਰ ਲਈਏ। ਤੇ ਬਾਕੀ ਅੱਜ ਧੁੱਪ ਚੜ੍ਹੀ ਹੋਈ ਆ ਤੇ ਆਪਾਂ ਨੂੰ ਤਾਂ ਚਲੋ ਕੋਈ ਗੱਲ ਨਹੀਂ। ਪਤਾ ਨਹੀਂ ਕੀ ਆ ਉੱਥੇ ਸਮਰ, ਮੈਂ ਦੇਖੀ ਗੋਹ ਜਿਹੀ ਆ। ਤੇ ਕੱਪੜੇ ਵਗੈਰਾ ਆਪਣੇ ਸਾਰੇ ਸੁੱਕਣੇ ਪਾਏ ਆ ਇੱਧਰ, ਤੇ ਕੱਲ੍ਹ ਵਾਲੇ ਵੀ ਇੱਥੇ ਆਪਾਂ ਵਿੱਚ ਹੀ ਪਾ ਦਿੱਤੇ ਸੀਗੇ, ਕਿਉਂਕਿ ਇਹ ਸਲਾਬੇ ਜਿਹੇ ਸੀਗੇ ਤਾਂ ਕਰਕੇ। ਤੇ ਸਮਰ ਇੱਧਰ ਪੁੱਤ, ਅੰਦਰ ਹੀ ਰਹੋ, ਅੰਦਰ ਹੀ ਰਹੋ। ਬਾਹਰ ਬਹੁਤ ਘੁੰਮਦੇ ਆ ਸਾਡੇ ਨਾ, ਬਹੁਤ ਹੋ ਜਾਂਦਾ ਵਿਹੜੇ 'ਚ ਘਾਹ ਜਿਹਾ। ਤੇ ਹੁਣ ਦਵਾਈ ਜਿਹੀ ਲੈ ਕੇ ਆਉਣੀ ਆ, ਤੇ ਅੱਗੇ ਅਸੀਂ ਪਾ ਦਈਦੀ ਸੀ, ਉਹ ਫਿਰ ਲੂਹ ਜਿਹਾ ਹੋ ਜਾਂਦੀ। ਇਹ ਪੱਟ ਵੀ ਨਹੀਂ ਹੁੰਦੀ ਹੈਗੀ ਬੂਟੀ 'ਚ, ਜੜ੍ਹੋਂ ਨਹੀਂ ਪੱਟ ਹੁੰਦੀ, ਉੱਪਰੋਂ ਉੱਪਰੋਂ ਤਾਂ ਲਹਿ ਜਾਂਦੀ ਆ। ਤੇ ਹੁਣ ਮੈਨੂੰ ਡਰ ਹੀ ਲੱਗੀ ਜਾਂਦਾ ਆ। ਬਾਕੀ ਚਲੋ ਕੋਈ ਨਹੀਂ, ਉਹ ਉੱਧਰ ਹੀ ਸੀਗਾ, ਬਾਹਰ ਨੂੰ ਹੀ ਚਲੇ ਗਏ ਆ ਉਹ। ਪਤਾ ਨਹੀਂ ਕੀ ਸੀ, ਗੋਹ ਜਿਹੀ ਸੀ, ਖਰੇ ਨੇਲ ਸੀ, ਪਤਾ ਨਹੀਂ ਕੀ ਸੀਗਾ। ਤੇ ਹਾਂਜੀ, ਆਪਾਂ ਰੋਟੀ ਬਣਾਉਣੀ ਆ ਬਸ, ਦੁਪਹਿਰਾ ਦੇਖਾਂਗੇ ਤੇ ਜਾਂ ਚੌਲ ਚੂਲ ਬਣਾ ਲਾਂਗੇ। ਤੇ ਉਹ ਪਏ ਆ ਛੋਲਿਆਂ ਦੀ ਸਬਜ਼ੀ ਜਿਹੜੀ ਆਪਣੀ, ਉਹ ਪਈ ਹੋਈ ਆ, ਤਰੀ ਵਾਲੀ ਆ ਕਿਉਂਕਿ, ਤੇ ਜੇ ਚੌਲ ਬਣਾਉਣੇ ਹੋਣਗੇ ਤੇ ਬਣਾ ਲਾਂਗੇ। ਤੇ ਬਾਕੀ ਨਹਾ ਨੂਹ ਕੇ ਹਟੇ ਸੀਗੇ ਤੇ ਸਮਰ ਦੇ ਪਾਪਾ ਵੀ ਅੱਜ ਕੰਮ ਤੇ ਗਏ ਹੋਏ ਆ ਤੇ ਅੱਜ ਧੁੱਪ ਨਿਕਲੀ ਆ, ਔਖਾ ਹੋ ਜਾਣਾ ਉਹਨਾਂ ਨੂੰ ਕੰਮ ਕਰਨਾ। ਤੇ ਗਰਮੀ ਕਿਉਂਕਿ ਜ਼ਿਆਦਾ ਹੋ ਜਾਂਦੀ ਆ, ਸੇਕਾ ਬਹੁਤ ਜ਼ਿਆਦਾ ਆ ਬਾਹਰ। ਉਹ ਜਿੱਦਾਂ ਚੁੱਭਵੀਂ ਜਿਹੀ ਧੁੱਪ ਆ, ਜਿੱਦਾਂ ਮੀਂਹ ਜਿਹੇ ਵਾਲੀ ਹੁੰਦੀ ਨਾ, ਇੱਦਾਂ ਆ। ਤੇ ਬਾਕੀ ਸਮਰ ਇੱਧਰ ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ ਜੀ। ਹਾਂ, ਇਹਦੇ ਵੀ ਮੱਛਰ ਲੜ ਗਿਆ ਆ ਇੱਥੇ ਲੱਤ ਤੇ, ਉਹ ਹੁਣ ਉਹਨੂੰ ਖਾਜ ਕਰਕੇ ਛਿੱਲੀ ਜਾਂਦਾ ਆ। ਇਹਨੂੰ ਮੈਂ ਹਟਾਈ ਜਾਂਦੀ ਆ, ਹਟਦਾ ਹੀ ਨੀਗਾ। ਤੇ ਬਾਕੀ ਚਲੋ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ ਤੇ ਮਿਲਦੇ ਆ ਥੋੜੇ ਟਾਈਮ ਤੱਕ। ਹਾਂਜੀ ਜੀ, ਟਾਈਮ 1:30 ਵੱਜ ਗਿਆ ਤੇ ਆਪਾਂ ਲਾਈਵ ਆਏ ਹੋਏ ਸੀਗੇ ਤੇ ਲਾਈਵ ਆਪਣਾ ਬਹੁਤ ਜ਼ਿਆਦਾ ਵਧੀਆ ਰਿਹਾ ਤੇ ਕਾਫੀ ਜਾਣੇ ਆਏ ਆਪਣੇ ਲਾਈਵ ਵਿੱਚ ਤੇ ਗੱਲਾਂ ਬਾਤਾਂ ਕੀਤੀਆਂ। ਤੇ ਬਾਕੀ ਦਾਲ ਸਬਜ਼ੀ ਆਪਾਂ ਨਹੀਂ ਬਣਾਉਣੀ, ਆਪਣੇ ਛੋਲੇ ਵਾਲੀ ਸਬਜ਼ੀ ਪਈ ਹੋਈ ਸੀ ਰਾਤ ਦੀ, ਤੇ ਬਸ ਦੋ ਚਾਰ ਕੁ ਰੋਟੀ ਆਪਾਂ ਲਾਉਣੀ ਆ। ਤੇ ਸਮਰ ਨੂੰ ਮੰਮੀ ਨੇ ਨਵ੍ਹਾ ਦਿੱਤਾ ਸੀਗਾ ਤੇ ਮੈਂ ਫਿਰ ਲਾਈਵ ਜਿਹੜਾ ਆਪਣਾ 1 ਘੰਟਾ, 1 ਘੰਟੇ ਤੋਂ ਉੱਪਰ ਹੀ ਹੋ ਗਿਆ ਸੀ, 10 ਕੁ ਮਿੰਟ, ਤੇ ਫਿਰ ਆਪਾਂ ਰਹਿ, ਕਿਉਂਕਿ ਫਿਰ ਮੈਸੇਜ ਆ ਰਿਹਾ ਸੀ, ਉਹਦਾ ਫਿਰ ਮੈਂ ਜਵਾਬ ਦੇ ਰਹੀ ਸੀਗੀ, ਤੇ ਉਹਦੇ ਕਰਕੇ ਫਿਰ ਆਪਾਂ ਇਹਦੇ ਵਿੱਚੇ ਬੰਦ ਨਹੀਂ ਕੀਤਾ। ਤੇ ਰੋਜ਼ ਹੀ ਲਾਈਵ ਆਇਆ ਕਰਾਂਗੇ, ਦੇਖਾਂਗੇ ਹੁਣ। ਤੇ ਸਾਰੇ ਜਾਣੇ ਪਲੀਜ਼ ਸਪੋਰਟ ਕਰਿਆ ਕਰੋ। ਮੈਂ ਪਹਿਲੀ ਪੋਸਟ ਪਾ ਦਿਆ ਕਰੂੰਗੀ ਵੀ ਅਸੀਂ ਇੰਨੇ ਵਜੇ ਲਾਈਵ ਆਉਣਾ ਆ, ਤੇ ਤੁਸੀਂ ਸਾਰੇ ਜਾਣੇ ਪਲੀਜ਼ ਲਾਈਵ ਦੇ ਵਿੱਚ ਵੀ ਆਇਆ ਕਰਿਓ। ਤੇ ਜਿਹੜੇ ਆਪਣੇ ਵਲੌਗ ਆ ਉਹਨਾਂ ਨੂੰ ਵੀ ਮਤਲਬ ਦੇਖਿਆ ਕਰੋ ਸਾਰੇ ਜਾਣੇ, ਕਿਉਂਕਿ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਸਾਡਾ ਮਤਲਬ ਬਹੁਤ ਜ਼ਿਆਦਾ ਹੁਣ ਕੰਮ ਪਿੱਛੇ ਪੈ ਰਿਹਾ ਆ, ਕਿਉਂਕਿ ਵਿੱਚ ਹਨਾ ਕਿੰਨੇ ਦਿਨ ਹੋ ਗਏ ਵਲੌਗ ਨਹੀਂ ਪਾ ਹੁੰਦੇ ਸੀਗੇ, ਤਾਂ ਕਰਕੇ। ਤੇ ਬਾਕੀ ਆਹ ਸੂਟ ਮੈਂ ਨਵਾਂ ਸੀਂਤਾ ਸੀਗਾ ਤੇ ਲਿਆ ਤਾਂ ਸਸਤਾ ਹੀ ਸੀ, ਤੇ ਫਿਰ ਮੈਂ ਇੱਦਾਂ ਇਹਦੇ ਉੱਤੇ ਪਾਈਪਿੰਗ ਵਗੈਰਾ ਕੱਢ ਲਈ ਸੀਗੀ ਤੇ ਇਹਦੇ ਨੈਕ ਤੇ ਆਹ ਇੱਦਾਂ ਡਿਜ਼ਾਈਨ ਬਣਾ ਲਿਆ, ਕਿਉਂਕਿ ਇਹਦੇ ਵਿੱਚ ਨਾ ਫਿਰ ਸਿੰਪਲ ਜਿਹਾ ਵਧੀਆ ਨੀ ਲੱਗਣਾ ਸੀ। ਤੇ ਆਹ ਮੈਂ ਇੱਦਾਂ ਕਰਕੇ ਇਹਦਾ ਜਿਹੜਾ ਆਹ ਡਿਜ਼ਾਈਨ ਬਣਾ ਲਿਆ ਸੀਗਾ। ਇੱਕ ਦੂਜੇ ਸੂਟ ਦਾ ਵੀ ਮੈਂ ਇੱਦਾਂ ਹੀ ਬਣਾਇਆ ਤੇ ਇੱਕ ਹੋਰ ਸੂਟ ਸੀਂਤਾ ਸੀਗਾ ਮੈਂ, ਉਹ ਦਿਖਾਉਂਗੀ ਤੁਹਾਨੂੰ ਉਹ ਵੀ। ਉਹਦੇ ਤੇ ਮੈਂ ਥੋੜ੍ਹਾ ਜਿਹਾ ਲੈਸ ਦੇ ਨਾਲ ਇੱਦਾਂ ਥੋੜ੍ਹਾ ਜਿਹਾ ਡਿਜ਼ਾਈਨ ਹੋਰ ਬਣਾਇਆ ਹੋਇਆ ਆ, ਤੇ ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਤੇ ਬਾਕੀ ਆਪਾਂ ਕੰਮ ਵੀ ਕਰਨਾ ਹਜੇ, ਮੈਂ ਸਲਵਾਰਾਂ ਸੀਣੀਆਂ ਆ ਦੋ, ਤੇ ਉਹ ਸੀਣੀਆਂ ਆ, ਤੇ ਇੱਕ ਸੂਟ ਮੇਰਾ ਕੱਟਿਆ ਪਿਆ ਆ, ਉਹ ਵੀ ਸੀਣ ਵਾਲਾ ਆ। ਤੇ ਬਸ ਹੁਣ ਮੈਂ ਦੇਖਦੀ ਆ, ਪਹਿਲਾਂ ਸਲਵਾਰਾਂ ਸੀ ਲਵਾਂ। ਇੱਥੋਂ ਦੀਦੀ ਆ, ਉਹਨਾਂ ਦੀ ਦੁਕਾਨ ਆ, ਤੇ ਉਹ ਵੀ ਮੈਨੂੰ ਦੇ ਜਾਂਦੇ ਹੁੰਦੇ ਆ। ਜਦੋਂ ਮੇਰੇ ਕੋਲ ਨਹੀਂ ਸੂਟ ਹੁੰਦੇ, ਫਿਰ ਮੈਂ ਫੜ ਲੈਂਦੀ ਹੁੰਦੀ, ਤੇ ਜਦੋਂ ਮੇਰੇ ਕੋਲ ਕੱਪੜੇ ਵਗੈਰਾ ਆਏ ਹੁੰਦੇ ਆ ਸੀਣੇ, ਤਾਂ ਫਿਰ ਮੈਂ ਮਤਲਬ ਨਹੀਂ ਫੜਦੀ ਹੁੰਦੀ ਸਲਵਾਰਾਂ। ਤੇ ਹੁਣ ਕਿਉਂਕਿ ਮੈਂ ਵਿਹਲੀ ਹੁੰਦੀ, ਫਿਰ ਮੈਂ ਕਹਿ ਦਿੰਦੀ ਹਾਂ ਚਲੋ ਵੀ ਮਤਲਬ ਲੰਮੇ ਹੀ ਪੈਣਾ ਹਨਾ ਸਾਰਾ ਦਿਨ, ਤੇ ਉਹ ਕੰਮ ਹੀ ਕਰ ਲੈਂਦੀ ਆ। ਤੇ ਹੁਣ ਮੈਂ ਫੋਨ ਦੀਆਂ ਕਿਸ਼ਤਾਂ ਵੀ ਦੇਣੀਆਂ ਆ, ਫਿਰ ਤਾਂ ਕਰਕੇ। ਤੇ ਜਿੰਨਾ ਕੰਮ ਆਊਗਾ ਉਨਾ ਹੀ ਆਪਾਂ ਨੂੰ ਵਧੀਆ ਹਨਾ, ਨਾਲੇ ਆਪਾਂ ਕੰਮ ਵੱਲ ਧਿਆਨ ਰਹਿੰਦਾ, ਹੋਰ ਪਾਸਿਆਂ ਨੂੰ ਆਪਣਾ ਧਿਆਨ ਨਹੀਂ ਜਾਂਦਾ। ਤੇ ਬਾਕੀ ਥੋੜ੍ਹਾ ਜਿਹਾ ਉਹ ਔਖਾ ਜਿਹਾ ਹੋ ਜਾਂਦਾ ਆ, ਪਰ ਆਪਾਂ ਮਤਲਬ ਸਾਰਾ ਉਹ ਕਰ ਲਈਦਾ ਆ ਕੰਮ ਕਾਰ ਆਪਣਾ। ਤੇ ਸਮਰ ਨੂੰ ਆਪਾਂ ਅਸੀਂ ਉੱਦਾਂ ਦੀ ਆਦਤ ਪਾਈ ਆ, ਮਤਲਬ ਬਈ ਇਹ ਸਵੇਰ ਨੂੰ ਉੱਠਦਾ ਆ, 6-7 ਵਜੇ ਉੱਠ ਜਾਂਦਾ ਆ, ਤੇ ਫਿਰ ਆਪਣੇ ਇਹਨੂੰ ਦੁੱਧ ਦੁੱਧ ਦੇ ਦਈਦਾ ਆ, ਉਹ ਪੀ ਕੇ ਖੇਲਦਾ ਰਹਿੰਦਾ ਆ। ਅਸੀਂ ਜਿੱਦਾਂ ਇਹਨੂੰ ਚੱਕਣ ਦੀ ਆਦਤ ਹਨਾ ਨਹੀਂ ਪਾਈ ਹੈਗੀ ਵੀ ਚੱਕ ਕੇ ਰੱਖਣਾ, ਤੇ ਇਹ ਆਪਣਾ ਜਿਹੜਾ ਆ ਖੇਲਦਾ ਰਹਿੰਦਾ, ਉਹਦੇ ਕਰਕੇ ਫਿਰ ਸਾਡੇ ਜਿਹੜੇ ਕੰਮ ਕਾਰ ਆ ਉਹ ਟਾਈਮ ਨਾਲ ਹੀ ਨਿਬੜ ਜਾਂਦੇ ਆ। ਤੇ ਫਿਰ ਮੈਂ ਜਿਹੜਾ ਸੀਣਾ ਹੁੰਦਾ ਉਹ ਸੀ ਲੈਂਦੀ ਹੁੰਦੀ ਆ। ਤੇ ਏਦਾਂ ਥੋੜ੍ਹਾ ਜਿਹਾ ਟਾਈਮ ਟੇਬਲ ਜਿਹਾ ਬਣਾਉਣਾ ਪੈਂਦਾ ਵੀ ਆਪਾਂ ਆਹ ਟਾਈਮ ਤੇ ਆਹ ਕੰਮ ਕਰਨਾ, ਆਹ ਟਾਈਮ ਤੇ ਆਹ ਕਰਨਾ ਨਾ। ਤੇ ਬਾਕੀ ਅੱਜ ਧੁੱਪ ਬਹੁਤ ਜ਼ਿਆਦਾ ਤਿੱਖੀ ਨਿਕਲੀ ਹੈ, ਗਰਮੀ ਬਹੁਤ ਜ਼ਿਆਦਾ ਵਾ। ਤੇ ਐਕਟਿਵਾ ਸਾਡੀ ਬਾਹਰ ਹੀ ਖੜੀ ਆ, ਉਹਨੂੰ ਵੀ ਮੈਂ ਅੰਦਰ ਕਰਦੀ ਆ ਕਿਉਂਕਿ ਧੁੱਪ ਬਹੁਤ ਤੇਜ਼ ਆ। ਉਹ ਤਾਂ ਅੰਦਰ ਚੱਲ ਜਾ ਭੱਜ ਕੇ, ਧੁੱਪ ਆ। ਤੇ ਇੱਦਾਂ ਥੋੜ੍ਹਾ ਜਿਹਾ ਹੌਸਲਾ ਜਿਹਾ ਮਿਲਦਾ ਨਾ, ਖੁਸ਼ੀ ਜਿਹੀ ਹੁੰਦੀ ਆ ਵੀ ਜਦੋਂ ਮਤਲਬ ਲਾਈਵ ਵੀ ਆਪਣਾ ਵਧੀਆ ਚੱਲ ਗਿਆ। ਤੇ ਦੇਖਦੀ ਹਾਂ, ਹੁਣ ਮੈਂ ਕੋਸ਼ਿਸ਼ ਕਰਦੀ ਹਾਂ ਵੀ ਮੈਂ ਡੇਲੀ ਲਾਈਵ ਆਇਆ ਕਰਾਂ। ਆਪ ਹੀ ਫਿਰ ਅੱਗੇ ਅੱਗੇ ਹੋਰ ਹੋਰ ਵੱਧਦੇ ਰਹਿੰਦੇ ਆ ਨਾ ਮੈਂਬਰ। ਤੇ ਬਾਕੀ ਚਲੋ ਜੀ, ਰੋਟੀ ਬਣਾ ਲਈਏ ਤੇ ਫਿਰ ਖਾਣੀ ਵੀ ਆ, ਥੋੜ੍ਹਾ ਜਿਹਾ ਲੇਟ ਹੋ ਗਈ। ਤੇ ਉੱਦਾਂ ਇਹ ਆ ਵੀ ਮੈਂ ਕਿਹਾ ਥੋੜ੍ਹਾ ਜਿਹਾ ਨਾ ਮਤਲਬ ਟਾਈਮ ਹੋਰ ਤੇ ਮੈਂ ਆਇਆ ਕਰਾਂ ਲਾਈਵ, ਜਿੱਦਾਂ 3 ਕੁ ਵਜੇ, 2-3 ਵਜੇ, 4 ਵਜੇ ਹੈ ਨਾ, ਉਦੋਂ ਕੁ ਥੋੜ੍ਹਾ ਫ੍ਰੀ ਹੁੰਦੇ ਆ ਅਸੀਂ। ਉਦੋਂ ਕੁ ਦੇਖਦੀ ਹਾਂ ਵੀ ਮੈਂ ਉਸ ਵੇਲੇ ਲਾਈਵ ਆਇਆ ਕਰਾਂ, ਕਿਉਂਕਿ 12 ਵਜੇ ਹੁਣ ਮੈਂ ਘੰਟਾ ਰਹੀ, 1 ਵੱਜ ਗਿਆ, 1 ਵਜੇ ਅਸੀਂ ਰੋਟੀ ਖਾਈ ਦੀ ਆ। ਬਣਾ ਮੈਂ 12:30, 12:45 ਵਜੇ ਅਸੀਂ ਲਈ ਦੀ, 1 ਵਜੇ ਅਸੀਂ ਰੋਟੀ ਖਾਂਦੇ ਆ, ਤਾਂ ਕਰਕੇ। ਤੇ ਹੁਣ ਜਿੱਦਾਂ ਅਮਰੂਦ ਵਗੈਰਾ ਖਾ ਲਈਦੀ ਆ, ਉਹਦੇ ਕਰਕੇ ਫਿਰ ਭੁੱਖ ਨਹੀਂ ਲੱਗਦੀ ਹੈਗੀ। ਹਾਂਜੀ, ਇੱਥੇ ਰੋਟੀ ਪਾਣੀ ਖਾ ਲਿਆ ਸੀਗਾ ਤੇ ਲੱਗ ਪਈ ਸੀਗੀ ਮੈਂ ਸੀਣ, ਤੇ ਸਲਵਾਰ ਦੇ ਵਲ ਵਗੈਰਾ ਮੈਂ ਪਾ ਲਏ ਸੀ ਤੇ ਮੈਂ ਇੱਥੇ ਪੌਂਚੇ ਬਣਾਉਂਦੀ ਪਈ ਆ। ਤੇ ਬਾਕੀ ਸਮਰ ਸੌਂ ਗਿਆ ਸੀਗਾ, ਇਹ ਅੱਜ ਲੇਟ ਸੁੱਤਾ ਥੋੜ੍ਹਾ ਜਿਹਾ, ਤੇ ਫਿਰ ਇਹਨੂੰ ਮੈਂ ਸੁਲਾ ਕੇ ਤਾਂ ਨਾਲ ਹੀ ਮੈਂ ਲੱਗ ਗਈ ਸੀਗੀ ਸਲਵਾਰ ਸੀਣ। ਤੇ ਸ਼ਾਮ ਤੱਕ ਮੈਂ ਸੀ ਲਈਆਂ ਸੀ, ਬਸ ਇੱਕ ਸਲਵਾਰ ਦੇ ਪੌਂਚੇ ਰਹਿ ਗਏ ਸੀਗੇ ਤੇ ਉਹ ਫਿਰ ਮੈਂ ਰੋਟੀ ਪਾਣੀ ਬਣਾ ਕੇ ਫਿਰ ਬਣਾਏ। ਤੇ ਬਾਕੀ ਚਲੋ ਜੀ, ਮੈਂ ਹੁਣ ਸੀ ਲਵਾਂ ਸਲਵਾਰ ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਜੀ, ਟਾਈਮ ਹੋ ਗਿਆ 6:30 ਤੇ ਸਲਵਾਰਾਂ ਸੀ ਲਈਆਂ ਪੌਂਚੇ ਰਹਿ ਗਏ ਇੱਕ ਦੇ, ਸਕਰੋਲਾਂ ਜਿਹੀਆਂ ਮਾਰਨ ਵਾਲੇ ਰਹਿ ਗਈਆਂ ਆ। ਉੱਦਾਂ ਬੁਕਰਮ ਵਗੈਰਾ ਸਾਰਾ ਕੱਪੜਾ ਲਾ ਕੇ ਸਾਰਾ ਅਟੈਚ ਨਾਲ ਕਰ ਲਿਆ, ਬਸ ਸਕਰੋਲਾਂ ਹੀ ਮਾਰਨੀਆਂ ਉਹਦੇ ਉੱਪਰ, ਉਹ ਰਹਿ ਗਿਆ। ਇੱਕ ਪੂਰੀ ਸਲਵਾਰ ਸੀਨ ਲਈ ਆ। ਤੇ ਇੱਧਰ ਭਾਂਡੇ ਕਾਫੀ ਜ਼ਿਆਦਾ ਹੋਏ ਆ ਤੇ ਹੁਣ ਮੈਂ ਇਹ ਧੋਵਾਂ ਤੇ ਨਾਲ ਆਪਾਂ ਸਬਜ਼ੀ ਨੂੰ ਵੀ ਤੜਕਾ ਲਾ ਲੈਂਦੇ। ਮੰਮੀ ਨੇ ਕੱਟ ਦਿੱਤੀ ਸੀ ਸਬਜ਼ੀ ਤੇ ਹੁਣ ਮੈਂ ਤੜਕਾ ਲਾ ਦੂੰਗੀ ਤੇ ਨਾਲੇ ਮੈਂ ਭਾਂਡੇ ਧੋ ਲੈਂਦੀ ਆ ਤੇ ਫਿਰ ਰੋਟੀ ਰਹਿ ਜਾਣੀ ਆ ਆਪਣੀ, ਰੋਟੀ ਬਾਹਰ ਚੁੱਲ੍ਹੇ ਤੇ ਬਣਾ ਲਾਂਗੇ। ਤੇ ਸਮਰ ਇੱਧਰ ਬਾਹਰ ਖੇਡਣ ਗਿਆ ਆ ਨਿਆਣਿਆਂ ਨਾਲ, ਉਹ ਵੀ ਆ ਗਏ ਆ ਬਾਂਢਿਓਂ ਹੁਣ। ਤੇ ਇੱਧਰ ਕੱਪੜੇ ਵੀ ਮੈਂ ਤੈਹਾਂ ਲਗਾ ਕੇ ਹਜੇ ਰੱਖਣੇ ਆ ਤੇ ਆਂਦੇ ਬਸ ਇਹਦੇ ਤੇ ਸਕਰੋਲਾਂ ਜਿਹੀਆਂ ਮਾਰਨ ਵਾਲੀਆਂ ਰਹਿ ਗਈਆਂ ਆ। ਤੇ ਇੱਕ ਸਲਵਾਰ ਮੈਂ ਤਿਆਰ ਕਰ ਦਿੱਤੀ ਸੀਗੀ ਤੇ ਇਹਦੇ ਵਿੱਚ ਉਹ ਕਰਕੇ ਹੁਣ ਮੈਂ ਝਾੜੂ ਫੇਰ ਕੇ ਹਟੀ ਸੀ ਤਾਂ ਮੈਨੂੰ ਸਾਹ ਚੜ੍ਹਿਆ। ਅੰਦਰ ਉਹ ਆਹ ਕਾਂਤਰਾਂ ਜਿਹੀਆਂ ਖਿਲਰੀਆਂ ਸੀਗੀਆਂ ਤਾਂ ਕਰਕੇ। ਤੇ ਚਲੋ ਜੀ, ਮੈਂ ਭਾਂਡੇ ਧੋ ਲਵਾਂ ਹੁਣ ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ ਜੀ, ਇੱਥੇ ਮੈਂ ਪਹਿਲਾਂ ਭਾਂਡੇ ਧੋਤੇ, ਫਿਰ ਨਾਲ ਹੀ ਵਿੱਚੇ ਮੈਂ ਤੜਕਾ ਲਾ ਲਿਆ ਸੀਗਾ ਸਬਜ਼ੀ ਨੂੰ ਤੇ ਸਬਜ਼ੀ ਵੀ ਆਪਣੀ ਬਣ ਗਈ ਸੀ, ਭਾਂਡੇ ਵਗੈਰਾ ਵੀ ਸਾਰੇ ਮੈਂ ਧੋ ਲਏ ਸੀਗੇ। ਤੇ ਇੱਥੇ ਵੀ ਮੈਂ ਲੱਗ ਗਈ ਸੀਗੀ ਰੋਟੀ ਬਣਾਉਣ ਤੇ ਮੈਂ ਚੁੱਲ੍ਹੇ 'ਤੇ ਬਣਾਉਂਦੀ ਹੁੰਦੀ ਹਾਂ ਜ਼ਿਆਦਾਤਰ, ਤਾਂ ਅਸੀਂ ਚੁੱਲ੍ਹੇ 'ਤੇ ਬਣਾਈ ਦੀ ਆ ਰੋਟੀ। ਤੇ ਸਮਰ ਇੱਧਰ ਖੇਲਦਾ ਪਿਆ ਸੀ, ਵਿੱਚ ਉਹਦੇ ਨਾਲ ਲੱਗੇ ਸੀ ਗੱਲਾਂ ਗੁੱਲਾਂ ਕਰਨ। ਤੇ ਬਾਕੀ ਰੋਟੀ ਬਣਾ ਕੇ ਫਿਰ ਆਪਣੇ ਸਾਰੇ ਕੰਮ ਕਾਰ ਜਿਹੜੇ ਨਿਬੜ ਜਾਣੇ ਆ। ਫਿਰ ਮੈਂ ਸਲਵਾਰ ਦੇ ਪੌਂਚੇ ਬਣਾਉਣੇ ਸੀਗੇ ਬਸ, ਤੇ ਉਹੀ ਕੰਮ ਕਰਨਾ ਸੀ। ਉਸ ਤੋਂ ਬਾਅਦ ਫਿਰ ਅਸੀਂ ਰੋਟੀ ਰੂਟੀ ਖਾਧੀ। ਤੇ ਬਾਕੀ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਹੁੰਮ ਜਿਹਾ ਵੀ ਬਹੁਤ ਹੋਇਆ ਸੀਗਾ ਤੇ ਮੀਂਹ ਮੂੰਹ ਇੰਨਾ ਪਿਆ ਨਹੀਂ ਹੈਗਾ, ਪਹਿਲਾਂ ਹੀ ਇੱਕ ਦੋ ਦਿਨ ਪਹਿਲਾਂ ਦਾ ਪਿਆ ਹੋਇਆ ਸੀ।
ਹਾਂਜੀ ਜੀ, ਟਾਈਮ 9 ਵੱਜ ਗਏ ਆ ਤੇ ਆਪਾਂ ਕੰਮ ਕਾਰ ਆਪਣੇ ਸਾਰੇ ਨਿਬੜ ਗਏ, ਰੋਟੀ ਵੀ ਖਾ ਲਈ ਆ ਤੇ ਸਮਰ ਹਜੇ ਜਾਗਦਾ ਹੀ ਆ ਤੇ ਅੱਜ ਗਰਮੀ ਬਹੁਤ ਜ਼ਿਆਦਾ ਆ। ਤੇ ਬਸ ਮੈਂ ਐਂਡ ਕਰਨ ਲਈ ਕੂਲਰ ਬੰਦ ਕੀਤਾ ਸੀਗਾ ਕਿਉਂਕਿ ਫਿਰ ਆਵਾਜ਼ ਬਹੁਤ ਆਉਂਦੀ ਹਵਾ ਜਿਹੀ ਦੀ। ਤੇ ਬਾਹਰ ਮੌਸਮ ਉੱਦਾਂ ਉਹ ਹਵਾ ਜਿਹੀ ਹਨੇਰੀ ਜਿਹੀ ਚੱਲਦੀ ਆ, ਬੱਦਲ ਜਿਹਾ ਹੋਇਆ, ਦੇਖੋ ਜੇ ਮੀਂਹ ਪੈ ਜਾਵੇ ਫਿਰ ਠੰਡਾ ਹੋ ਜਾਣਾ, ਬਹੁਤ ਹੁੰਮ ਜਿਹਾ ਹੋਇਆ ਆ। ਤੇ ਬਾਕੀ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ।